ਦੋਸਤੋ ਆ ਜਿਹੜੀ ਵੀਡੀਓ ਤੁਸੀਂ ਥੱਲੇ ਚੱਲਦੀ ਹੋਈ ਦੇਖ ਰਹੇ ਜੋ ਇਸ ਵੀਡੀਓ ਦੇ ਵਿੱਚ ਭੈਣ ਕਹਿ ਰਹੀ ਹੈ ਕਿ ਉਸ ਨੂੰ ਉਸ ਦੀ ਜੌਬ ਤੋਂ ਕੱਢ ਦਿੱਤਾ ਗਿਆ ਹੈ ਜਿਸ ਦਾ ਕਾਰਨ ਇਹ ਹੈ ਕਿ ਉਹ ਕਿਸਾਨ ਅੰਦੋਲਨ ਵਿੱਚ ਜਿਹੜੇ ਜ਼ਖਮੀ ਵੀਰ ਸੀ ਉਹਨਾਂ ਦੀ ਸੇਵਾ ਕਰਦੀ ਸੀ ਡਾਕਟਰੀ ਦਾ ਕੰਮ ਕਰਦੀ ਸੀ ਉਹਨਾਂ ਦੇ ਦਫ਼ਤਰ ਵੱਲੋਂ ਉਹਨਾਂ ਨੂੰ ਇੱਕ ਈਮੇਲ ਰਿਸੀਵ ਹੋਈ ਜਿਸ ਦੇ ਵਿੱਚ ਉਹਨਾਂ ਨੂੰ ਕਿਹਾ ਗਿਆ ਤੁਸੀਂ ਛੁੱਟੀ ਬਾਰੇ ਨਹੀਂ ਦੱਸਿਆ ਗਿਆ ਇਸ ਲਈ ਤੁਹਾਨੂੰ ਜੌਬ ਤੋਂ ਕੱਢਿਆ ਜਾ ਰਿਹਾ ਹੈ ਇਸ ਭੈਣ ਦੀਆਂ ਵੀਡੀਓ ਵੀ ਕਾਫੀ ਵਾਇਰਲ ਹੋਈਆਂ ਸੀ ਜਦੋਂ ਉਹ ਸੇਵਾ ਕਰ ਰਾਇਆ ਸੀ ਤਾਂ ਸੇਵਾ ਕਰਦੀ ਦੀਆਂ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋਈਆਂ ਸੀ ਭਾਈ ਮੀਡੀਆ ਚੈਨਲਾਂ ਵੱਲੋਂ ਵੀ ਸਰਾਹਣਾ ਕੀਤੀ ਗਈ ਭੈਣ ਦੇ ਕੰਮ ਦੀ ਸ਼ਾਇਦ ਹੋ ਸਕਦਾ ਏ ਉਸ ਕੰਪਨੀ ਨੂੰ ਹজম ਨਾ ਹੋਇਆ ਹੋਵੇ ਜਿਸ ਕਰਕੇ ਇਸ ਭੈਣ ਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਹੈ ਮੇਰੀ ਕਿਸਾਨਾਂ ਨੂੰ ਹੋਰ ਸਿੱਖ ਜਥੇਬੰਦੀਆਂ ਨੂੰ ਲੋਕਾਂ ਨੂੰ ਪੰਜਾਬੀਆਂ ਨੂੰ ਖਾਸ ਕਰਕੇ ਜਿੰਨੇ ਵੀ ਪੰਜਾਬੀ ਐ ਵੱਡੇ ਵੱਡੇ ਪੰਜਾਬੀਆਂ ਦੇ ਬਿਜ਼ਨਸ ਐ ਇਸ ਭੈਣ ਨੂੰ ਜ਼ਰੂਰ ਨੌਕਰੀ ਦਿੱਤੀ ਜਾਵੇ ਭੈਣ ਦੇ ਵੱਲੋਂ ਕਿਹਾ ਗਿਆ ਹੈ ਮੈਂ ਲਗਾਤਾਰ ਸੇਵਾ ਕਰੂੰਗੀ ਚਾਹੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਗਿਆ ਐ ਤਾਂ ਵੀ ਮੈਂ ਸੇਵਾ ਜਾਰੀ ਰੱਖੂੰਗੀ ਆਪਣੇ ਪੰਜਾਬੀਆਂ ਦੇ ਬਹੁਤ ਵੱਡੇ ਵੱਡੇ ਬਿਜ਼ਨਸ ਨੇ ਬਹੁਤ ਵੱਡੀਆਂ ਵੱਡੀਆਂ ਜੌਬਾਂ ਦਿੰਦੇ ਨੇ ਲੋਕਾਂ ਨੂੰ ਤਾਂ ਇਸ ਭੈਣ ਨੂੰ ਵੀ ਇਹਦੀ ਕੁਆਲਿਫੀਕੇਸ਼ਨ ਦੇ ਆਧਾਰ ਤੇ ਜ਼ਰੂਰ ਜਵਾਬ ਦਿੱਤੀ ਜਾਵੇ ਤਾਂ ਜੋ ਉਸ ਕੰਪਨੀ ਦੇ ਮੂੰਹ ਤੇ ਵੀ ਚਪੇੜ ਵੱਜੇ ਜਿਨੇ ਇਸ ਨੂੰ ਕੱਢਿਆ ਕਿਉਂਕਿ ਇਹ ਭੈਣ ਮੋਰਚੇ ਦੇ ਵਿੱਚ ਸੇਵਾ ਕਰਦੀ ਸੀ ਇਸ ਦੀਆਂ ਵੀਡੀਓ ਕਾਫੀ ਵਾਇਰਲ ਹੋਈਆਂ ਸੀ ਇਸ ਕਰਕੇ ਇਸ ਭੈਣ ਨੂੰ ਜਾਣ ਬੁੱਝ ਕੇ ਨੌਕਰੀ ਤੋਂ ਕੱਢਿਆ ਗਿਆ ਹੈ ਛੋਟਾ ਜਿਹਾ ਇਸ਼ੂ ਬਣਾ ਕੇ ਤੁਸੀਂ ਮੋਰਚੇ ਵਿੱਚ ਗਏ ਮਤਲਬ ਤੁਸੀਂ ਛੁੱਟੀ ਕੀਤੀ ਹੈ ਤੁਸੀਂ ਇਨਫਾਰਮ ਨਹੀਂ ਕੀਤਾ ਇਸ ਕਰਕੇ ਤੁਹਾਨੂੰ ਜੌਬ ਤੋਂ ਕੱਢ ਦਿੱਤਾ ਗਿਆ ਹੈ ਇਸ ਛੋਟੇ ਜਿਹੇ ਬਹਾਨੇ ਨੂੰ ਬਣਾ ਕੇ ਪੈਣ ਨੂੰ ਜੋਬ ਤੋਂ ਕੱਢ ਦਿੱਤਾ ਗਿਆ ਹੈ ਸਿੱਖ ਕੌਮ ਨੂੰ ਜਥੇਬੰਦੀਆਂ ਨੂੰ ਅਪੀਲ ਹੈ ਇਸ ਪੈਣ ਨੂੰ ਵਧੀਆ ਤੋਂ ਵਧੀਆ ਨੌਕਰੀ ਤੇ ਰੱਖਿਆ ਜਾਵੇ ਤਾਂ ਜੋ ਉਸ ਕੰਪਨੀ ਦੇ ਮੂੰਹ ਤੇ ਵੀ ਕਰਾੜੀ ਚਪੇੜ ਵੱਜੇ ਇਸ ਪੈਣ ਨੂੰ ਕੱਢਣ ਦਾ ਮਤਲਬ ਸਿੱਧਾ-ਸਿੱਧਾ ਕਿਸਾਨੀ ਅੰਦੋਲਨ ਤੇ ਵਾਰ ਕਰਨਾ ਹੈ ਵਾਰ ਵਾਰ ਇਸ ਤਰ੍ਹਾਂ ਕਰਨਾ ਹੈ ਕਿਉਂਕਿ ਇਸ ਪੈਣ ਵੱਲੋਂ ਕਿਸਾਨੀ ਅੰਦੋਲਨ ਦੇ ਵਿੱਚ ਜਿਹੜੇ ਵੀਰ ਫੱਟੜ ਹੁੰਦੇ ਸੀ ਇਹ ਪੈਣ ਉਹਨਾਂ ਦੇ ਪੱਟੀਆਂ ਕਰਦੀ ਸੀ ਕਿਉਂਕਿ ਪੈਣ ਐ ਡਾਕਟਰੀ ਪੇਸ਼ੇ ਤੋਂ ਹੁੰਦੇ ਹਨ ਇਹ ਉਹਨਾਂ ਦੇ ਪੱਟੀਆਂ ਕਰਦੀ ਸੀ ਇਲਾਜ ਕਰਦੀ ਸੀ ਇਸ ਕਰਕੇ ਭੈਣ ਨੂੰ ਕੱਢ ਦਿੱਤਾ ਗਿਆ ਹੈ ਮੇਰੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਭੈਣ ਨੂੰ ਦੁਬਾਰਾ ਨੌਕਰੀ ਤੇ ਰੱਖਿਆ ਜਾਵੇ ਜਾਂ ਕੋਈ ਪੰਜਾਬੀ ਵੀਰ ਆਪਦੀ ਕੰਪਨੀ ਦੇ ਵਿੱਚ ਇਸ ਭੈਣ ਨੂੰ ਉੱਚੇ ਅਹੁਦੇ ਦੇ ਵਿੱਚ ਉੱਚੇ ਅਹੁਦੇ ਤੇ ਜੌਬ ਦੇਵੇ ਕਿਉਂਕਿ ਇਹ ਉਹ ਕੰਪਨੀ ਦੇ ਮੂੰਹ ਤੇ ਚਪੇੜ ਹੋਵੇਗੀ ਕਿ ਇਸ ਭੈਣ ਨੂੰ ਜੇ ਤੁਸੀਂ ਮੋਰਚੇ ਵਿੱਚ ਸੇਵਾ ਕਰਨ ਤੋਂ ਕਾਰਨ ਕੱਢਿਆ ਹੈ ਤਾਂ ਇਸ ਭੈਣ ਲਈ ਪੰਜਾਬੀਆਂ ਵੱਲੋਂ ਦਿਲ ਖੋਲ੍ਹ ਕੇ ਹੋਰ ਜੌਬਾਂ ਵੀ ਹਨ ਵੀਡੀਓ ਨੂੰ ਸ਼ੇਅਰ ਕਰੋ ਤਾਂ ਜੋ ਮੇਰੀ ਵੀਡੀਓ ਵੱਡੇ ਵੱਡੇ ਲੋਕਾਂ ਤੱਕ ਜਾਵੇ ਉਹ ਦੇਖਣ ਅਤੇ ਪੈਣ ਦੀ ਮਦਦ ਕਰਨ ਮੇਰੀ ਵੀਡੀਓ ਬਣਾਉਣ ਦਾ ਇਹੋ ਮੰਤਵ ਹੈ ਕਿ ਜੇ ਭੈਣ ਮੋਰਚੇ ਦੇ ਵਿੱਚ ਜ਼ਖਮੀਆਂ ਦੀ ਸੇਵਾ ਕਰਦੀ ਸੀ ਤਾਂ ਉਸ ਨੂੰ ਕੱਢ ਦਿੱਤਾ ਗਿਆ ਹੈ ਇਹ ਬਹੁਤ ਹੀ ਗਲਤ ਗੱਲ ਹੈ ਉਸ ਕੰਪਨੀ ਵਾਸਤੇ ਉਹ ਕੰਪਨੀ ਮੇਲ ਕਰਕੇ ਨੋਟਿਸ ਵੀ ਦੇ ਸਕਦੀ ਸੀ ਪਰ ਉਹਨਾਂ ਨੇ ਨੋਟਿਸ ਨਹੀਂ ਦਿੱਤਾ ਸਿੱਧਾ ਹੀ ਭੈਣ ਨੂੰ ਜੌਬ ਤੋਂ ਕੱਢ ਦਿੱਤਾ ਗਿਆ ਹੈ ਭੈਣ ਨੂੰ ਵਧੀਆ ਤੋਂ ਵਧੀਆ ਜੌਬ ਤੇ ਰੱਖਿਆ ਜਾਵੇ ਸਾਡੇ ਪੰਜਾਬੀਆਂ ਦੇ ਬਿਜ਼ਨਸ ਵੱਡੇ ਤੋਂ ਵੱਡੇ ਬਿਜ਼ਨਸ ਦੇ ਵਿੱਚ ਸਾਡੇ ਪੰਜਾਬੀ ਮੌਜੂਦ ਹਨ